ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸਗਨਾਂ ਦੇ ਗਾਨੇ ਦੀ, ਜਦੋਂ ਯਾਦ ਆਵੇ ਤੇਰੇ ਸਗਨਾਂ ਦੇ ਗਾਨੇ ਦੀ, ਸਾਹ ਵਾਜਾਂ ਮਾਰੇ ਸਾਥੋਂ ਲੱਗੇ ਨਾ ਨਿਸ਼ਾਨੇ ਜੀ, ਸਾਹ ਵਾਜਾਂ ਮਾਰੇ ਸਾਥੋਂ ਲੱਗੇ ਨਾ ਨਿਸ਼ਾਨੇ ਜੀ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸਗਨਾਂ ਦੀ ਮਹਿੰਦੀ ਦੀ, ਮੋਢੇ ਤੋਂ ਬੰਦੂਕ ਸਾਡੀ ਜਾਂਦੀ ਲਹਿੰਦੀ ਲਹਿੰਦੀ ਜੀ। ਜਦੋਂ ਯਾਦ ਆਵੇ ਤੇਰੇ ਸਗਨਾਂ ਦੀ ਮਹਿੰਦੀ ਦੀ, ਮੋਢੇ ਤੋਂ ਬੰਦੂਕ ਸਾਡੇ ਜਾਂਦੀ ਲਹਿੰਦੀ ਲਹਿੰਦੀ ਜੀ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸਗਨਾਂ ਦੇ ਸੂਟ ਦੀ, ਸਾਹ ਵਾਜਾਂ ਮਾਰੇ ਸਾਥੋਂ ਵੱਜੇ ਨਾ ਸਲੂਟ ਨੀ। ਜਦੋਂ ਯਾਦ ਆਵੇ ਤੇਰੇ ਸਗਨਾਂ ਦੇ ਸੂਟ ਦੀ, ਸਾਹ ਵਾਜਾਂ ਮਾਰੇ ਸਾਥੋਂ ਵੱਜੇ ਨਾ ਸਲੂਟ ਨੀ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ।